ਐਸੇ ਉਪਰਾਲੇ ਕਰਾਂਗੇ, ਤੁਸੀਂ ਦੇਖ ਕੇ ਹੈਰਾਨ ਹੋਵੋਗੇ। ਪਹਿਲਾਂ ਜਿਹੜੇ ਕੰਮ ਕੀਤੇ ਜਾ ਰਹੇ ਨੇ ਲਹਿਰੇ ਦੇ ਵਿੱਚ, ਅੱਜ ਤੱਕ ਕਦੇ ਹੋਏ ਸੀ? ਆਹ ਡਿਚ ਡਰੇਨ ਦੇ ਉੱਤੇ ਪਿਛਲੇ ਵੀਹ ਤੀਹ ਸਾਲਾਂ ਤੇ ਰਾਜਨੀਤੀ ਹੋ ਰਹੀ ਸੀ। ਜਦੋਂ ਇਲੈਕਸ਼ਨ ਹੁੰਦਾ ਆ ਕੇ ਕਹਿ ਦਿੰਦੇ ਸੀ ਇਹ ਡਿਚ ਡਰੇਨ ਦਾ ਇੰਤਜ਼ਾਮ ਕਰ ਦਿਆਂਗੇ। ਤੁਸੀਂ ਸਾਰਿਆਂ ਨੇ ਸੁਣਿਆ ਹੋ, ਇਹ ਤਾਂ ਓਪਨ ਮੈਟਰ ਹੈ, ਕਿਸੇ ਨੇ ਨਹੀਂ ਕੀਤਾ। ਕਰੀਬ ਪੰਦਰਾਂ ਕਰੋੜ ਦਾ ਇਹਦਾ ਉਹ ਸੀ ਟੈਂਡਰ, ਇਹ ਸਾਰਾ ਬਣ ਰਿਹਾ। ਤਾਂ ਦੇਖੋ ਲੋਕ ਕਿੱਡੇ ਖੁਸ਼ ਆ। ਆਹ ਸਾਰੇ ਜਿਹੜੇ ਆ ਪਿਛਲੇ ਮੁਹੱਲੇ ਦੇ ਲੋਕ ਨੇ, ਆ ਖੜੇ ਨੇ ਸਾਰੇ, ਦੇਖੋ ਜਿਹੜੇ ਲੋਕਾਂ ਨੂੰ ਉੱਥੇ ਸਾਹ ਲੈਣਾ ਵੀ ਔਖਾ ਸੀ, ਅੱਜ ਉੱਥੇ ਸੈਰਗਾਹ ਬਣ ਜਾਣੀ ਆ। ਸੋ ਇਸ ਕਰਕੇ ਲਹਿਰੇ ਦੇ ਜਿੰਨੇ ਵੀ ਕੰਮ ਨੇ ਉਹ ਅਸੀਂ ਕਰ ਰਹੇ ਹਾਂ। ਆਹ ਜਿਹੜੇ ਨਾ ਟੱਲੀਆਂ ਖੜਕਾਉਣ ਵਾਲੇ ਨੇ, ਮੈਂ ਇਹਨਾਂ ਨੂੰ ਵੀ ਤੁਹਾਡੇ ਰਾਹੀਂ ਕਹਿਣਾ ਚਾਹੁੰਦਾ, ਕਿਤੇ ਟੱਲੀਆਂ ਖੜਕਾਉਂਦੇ ਆ, ਕਿਤੇ ਬਾਲਟੀਆਂ ਖੜਕਾਉਂਦੇ ਆ, ਤੇ ਤੁਸੀਂ ਪੱਚੀ ਸਾਲ ਰਾਜ ਕੀਤਾ, ਉੱਥੋਂ ਕਿੱਥੇ ਗਏ ਸੀ? ਹਰ ਤਰੀਕੇ ਨਾਲ ਇਹਨਾਂ ਨੇ ਪੰਜਾਬ ਦੇ ਨਾਲ, ਲਹਿਰੇ ਦੇ ਨਾਲ ਵਿਤਕਰਾ ਕੀਤਾ, ਧੋਖਾ ਕੀਤਾ। ਆ ਜਿਹੜੇ ਮੈਂ ਸੁਣ ਰਿਹਾ ਸੀ ਉਸ 'ਤੇ ਕਹਿੰਦੇ ਜੀ ਬਾਲਟੀਆਂ ਖੜਕਾ ਕੇ ਕਹਿੰਦੇ ਜਿਹੜਾ ਸਾਡਾ ਪ੍ਰੋਜੈਕਟ ਸੀ ਉਹ ਨਹੀਂ ਪੂਰਾ ਕੀਤਾ। ਮੈਂ ਉਸ ਪ੍ਰੋਜੈਕਟ ਬਾਰੇ ਦੱਸ ਦੇਣਾ। ਇਹ ਪ੍ਰੋਜੈਕਟ ਸੀ ਜਿਹੜਾ ਇਹਨਾਂ ਨੇ ਸਿਰਫ ਤੇ ਸਿਰਫ ਵੋਟਾਂ ਦੀ ਖਾਤਰ ਇੱਕ ਪਲਾਨ ਬਣਾਇਆ ਕਿ ਨਹਿਰ ਚੋਂ ਪਾਣੀ ਲੈ ਕੇ ਅਸੀਂ ਵਾਟਰ ਬਾਕਸ 'ਚ ਦੇਵਾਂਗੇ। ਚਲੋ ਠੀਕ ਹੋ ਗਈ ਗੱਲ, ਮੰਨ ਲਈ ਗੱਲ ਇਹਨਾਂ ਦੀ। ਪਰ ਇਹਨਾਂ ਨੇ ਜਦੋਂ ਉੱਥੇ ਪਾਈਪ ਪਾਉਣੇ ਸ਼ੁਰੂ ਕਰਤੇ ਸੀ, ਤੁਸੀਂ ਹੈਰਾਨ ਹੋਵੋਗੇ ਜਾਣ ਕੇ ਐਟ that time ਨਹਿਰ ਚੋਂ ਮੋਗੇ ਦੀ ਪਰਮਿਸ਼ਨ ਨਹੀਂ ਲਈ ਗਈ ਸੀ। ਬਹੁਤ ਪਹਿਲਾਂ ਪਰਮਿਸ਼ਨ ਲਈ ਗਈ ਤੇ ਉਹ ਡੀਬਾਰ ਹੋ ਗਈ ਸੀ, ਪਰਮਿਸ਼ਨ ਨਹੀਂ ਲਈ ਗਈ ਸੀ। ਦੂਜਾ, ਨਹਿਰ ਦਾ ਪਾਣੀ ਜਦੋਂ ਤੁਸੀਂ ਵਾਟਰ ਬਾਕਸ ਦੇ ਟੈਂਕ ਦੇ ਵਿੱਚ ਪਾਉਣਾ ਹੈ, ਨਹਿਰ ਦਾ ਲੈਵਲ ਤਾਂ ਨੀਵਾਂ ਹੈ, ਵਾਟਰ ਬਾਕਸ ਦਾ ਲੈਵਲ ਹੈ ਉੱਚਾ, ਤੇ ਪਾਣੀ ਕਿਵੇਂ ਪਊਗਾ? ਫਿਰ ਜਦੋਂ ਸਾਡੀ ਸਰਕਾਰੀ, ਮੈਂ ਪੁੱਛਿਆ ਇਹਨਾਂ ਨੂੰ, ਕਹਿੰਦੇ ਜੀ ਅਸੀਂ ਪਾਣੀ ਸਟੋਰ ਕਰਾਂਗੇ, ਫਿਰ ਪੰਪਿੰਗ ਰਾਹੀਂ ਅਸੀਂ ਟੈਂਕਾਂ 'ਚ ਪਾਵਾਂਗੇ। ਮੈਂ ਕਿਹਾ ਸਟੋਰ ਕਿੱਥੇ ਕਰੋਗੇ? ਉਹਦਾ ਕੋਈ ਜਵਾਬ ਨਹੀਂ। ਕਹਿੰਦੇ ਫੋਰੈਸਟ ਦੀ ਜ਼ਮੀਨ ਲਵਾਂਗੇ। ਮੈਂ ਕਿਹਾ ਇਹ ਪਹਿਲਾਂ ਸਾਰੀਆਂ ਗੱਲਾਂ ਪੂਰੀਆਂ ਕਰਨੀਆਂ ਚਾਹੀਦੀਆਂ, ਫੋਰੈਸਟ ਵਾਲੇ ਤੁਹਾਨੂੰ ਜ਼ਮੀਨ ਨਾ ਦੇਣ, ਉੱਥੇ ਫੋਰੈਸਟ ਦੀ ਜ਼ਮੀਨ ਹੈ ਹੀ ਨਹੀਂ। ਔਰ ਪੰਪਿੰਗ ਨਾਲ ਤੁਸੀਂ ਪਾਓਗੇ, ਇੱਕ ਦਿਨ ਤੁਹਾਡੀ ਮੋਟਰ ਖਰਾਬ ਹੋ ਗਈ ਤੇ ਵੀਹ ਦਿਨ ਉਸ ਮੋਟਰ ਨੇ ਨਹੀਂ ਠੀਕ ਹੋਣਾ, ਔਰ ਪੂਰੇ ਸਾਲ ਦੇ ਵਿੱਚ ਵੀਹ ਪੱਚੀ ਦਿਨ ਦਿੱਕਤ ਆ। ਸੋ ਅਸੀਂ ਪ੍ਰੈਕਟੀਕਲੀ ਕੰਮ ਕਰ ਰਹੇ ਹਾਂ। ਜਿਹੜਾ ਦਿਆਲਪੁਰਾ ਰਜਵਾਹਾ ਪਿਛਲੇ ਚਾਲੀ ਸਾਲਾਂ ਤੋਂ ਟੁੱਟਿਆ ਹੋਇਆ ਸੀ, ਸਹੀ ਪਾਣੀ ਨਹੀਂ ਆਉਂਦਾ ਸੀ, ਉਹਨੂੰ ਪੰਜ ਕਰੋੜ ਰੁਪਈਆ ਲਾ ਕੇ ਕੰਕਰੀਟ ਦਾ ਕਰ ਰਹੇ ਹਾਂ। ਇਹ ਦਸ ਦਿਨ ਦੀ ਦਿੱਕਤ ਜ਼ਰੂਰ ਆ, ਪਰ ਨਾ ਤਾਂ ਉਹਦੀ ਸਫਾਈ ਦੀ ਲੋੜ ਹੋਊਗੀ ਕਿਉਂਕਿ ਕੰਕਰੀਟ ਦਾ ਹੋ ਗਿਆ, ਸਿੱਧਾ ਪਾਣੀ ਆਇਆ ਕਰੂ, ਉਹਦੀ ਕਪੈਸਿਟੀ ਵੀ ਅਸੀਂ ਵਧਾਤੀ। ਤੇ ਇਹਦੇ 'ਚ ਵੀ ਅਸੀਂ ਵਾਟਰ ਬਾਕਸ ਦੇ ਵਿੱਚ ਜਗ੍ਹਾ ਹੈਗੀ ਉੱਥੇ ਇੱਕ ਟੈਂਕ ਵੀ ਹੋਰ ਬਣਾਵਾਂਗੇ, ਕੋਈ ਦਿੱਕਤ ਹੀ ਨਹੀਂ ਕਿਸੇ ਕਿਸਮ ਦੀ। ਇਹ ਤਾਂ ਬਿਲਕੁਲ ਉੱਤੇ ਆ ਕੇ ਪਾਣੀ ਪੈ ਜਾਣਾ।
ਸਿਰਫ ਇਹ ਪੱਥਰਾਂ ਇਹ ਪੱਥਰਾਂ ਦੀ ਰਾਜਨੀਤੀ ਕਰ ਰਹੇ ਨੇ ਹੁਣ ਤੱਕ ਜਿਹੜੇ ਲਾਏ ਨੇ ਇਹਨਾਂ ਨੇ।
ਇਹ ਦੇਖ ਲਓ, ਤੁਹਾਡੇ ਸਾਹਮਣੇ ਹੀ ਹੈ ਸਾਰਾ ਕੁਝ। ਸਾਡਾ ਕੋਈ ਪੱਥਰ ਦੱਸ ਦਿਓ ਵੀ ਜਿੱਥੇ ਅਸੀਂ ਪੱਥਰ ਰੱਖਿਆ ਤੇ ਕੰਮ ਨਾ ਸ਼ੁਰੂ ਹੋਇਆ।
Thank you. ਕੱਲ੍ਹ ਨੂੰ ਤੁਹਾਡੇ ਤੇ ਵੀ ਸਵਾਲ ਉੱਠਣਗੇ ਫਿਰ ਜਿੱਥੇ ਰਹਿ ਗਿਆ।
ਕੰਮ ਪਹਿਲਾਂ ਪੱਥਰਬਾਜ਼।
ਸਾਡਾ ਰਹਿਣੇ ਨਹੀਂ ਕੋਈ, ਅਸੀਂ ਬਿਲਕੁਲ ਪੱਥਰ ਉੱਥੇ ਰੱਖਾਂਗੇ ਜਿੱਥੇ ਉਸੇ ਦਿਨ ਕੰਮ ਸ਼ੁਰੂ ਹੋਏਗਾ। ਅਸੀਂ ਪੱਥਰਾਂ ਦੀ ਰਾਜਨੀਤੀ ਕੋਈ ਨਹੀਂ ਕਰਨੀ। ਅਸੀਂ ਲੋਕਾਂ ਦੀ ਸੇਵਾ ਦੇ ਲਈ ਆਏ ਹਾਂ। ਅਸੀਂ ਇਸ ਕਰਕੇ ਨਹੀਂ ਆਏ ਵੀ ਅਗਲੀਆਂ ਵੋਟਾਂ ਦੀ ਪਹਿਲਾਂ ਰਾਜਨੀਤੀ ਕਰਨ ਲੱਗ ਜਾਈਏ। ਅਸੀਂ ਸਹੀ ਕੰਮ ਕਰਕੇ ਦੇਵਾਂਗੇ, ਜੋ ਕਹਾਂਗੇ ਉਹ ਕਰਾਂਗੇ। ਜੋ ਪਹਿਲਾਂ ਕਿਹਾ ਸੀ ਵੋਟਾਂ ਦੇ ਆਪਣਾ ਇਸ ਵੇਲੇ ਦੋ ਹਜ਼ਾਰ ਬਾਈ ਵੇਲੇ, ਉਹ ਅਸੀਂ ਕਰ ਰਹੇ ਹਾਂ।
ਓਕੇ ਜੀ, ਧੰਨਵਾਦ ਜੀ।